ਆਹ ਸਾਡੇ ਬਾਪੂ ਨੇ ਬਣਾਇਆ ਬਾਈ ਸਾਗ ਤੇ ਕੱਲ੍ਹ ਦਾ ਲੱਗਿਆ ਪਿਆ, ਇਹ ਰਹਿ ਗਿਆ ਥੋੜਾ ਜਿਹਾ। ਇਹ ਨੂਣ ਮਿਰਚ ਸਾਡਾ ਬਾਪੂ ਸਾਗ ਦੇ ਹਿਸਾਬ ਨਾਲ ਪਾ ਲੈਂਦਾ, ਇੰਨਾ ਸਾਗ ਆ। ਤੇ ਮੈਂ ਪੁੱਛਿਆ ਇਹ ਹੁਣ ਜਿਹੜਾ ਕੌੜਾ ਹੋ ਗਿਆ ਬਾਈ, ਮਿਰਚਾਂ ਮੁਰਚਾਂ ਇੰਨੀਆਂ ਸਿੱਟ ਵੀ ਬੰਦਾ ਚਮਚਾ ਲਾ ਕੇ ਤੇ ਭੱਜ ਜਾਂਦਾ ਬਾਹਰ ਨੂੰ। ਇਹਦਾ ਐ ਹੋਇਆ, ਬਾਪੂ ਕਹਿੰਦਾ ਵੀ ਜੋ ਛੋਲੇ ਮੈਂ ਇੰਨੇ ਇੰਨੇ ਕੁ ਮਤਲਬ ਕਿ ਆਪਾਂ ਬਣਾਉਣੇ ਆ, ਫੁੱਲ ਕੇ ਇੰਨੇ ਹੋਏ, ਕਹਿੰਦਾ ਸਾਗ ਸਾਲਾ ਇੰਨੇ ਤੋਂ ਇੰਨਾ ਕਾਹਤੋਂ ਰਹਿ ਗਿਆ। ਹੁਣ ਤੁਹਾਨੂੰ ਦੱਸਦੇ ਬਾਪੂ ਲੱਗਿਆ ਕਿੱਥੇ ਆ, ਠੀਕ ਹੈ? ਆਹ ਤੁਹਾਨੂੰ ਬਾਪੂ ਕੋਲ ਲੈ ਕੇ ਚੱਲਦੇ ਆ ਕਿ ਤੁਹਾਨੂੰ ਨੂਣ ਮਿਰਚੀ ਵਾਲਾ ਬਾਪੂ ਨੇ ਮਹਾਨ ਕਰਦਾ। ਆ ਜਾਓ ਬਈ। ਹਾਂ ਬਾਪੂ।
ਆ ਵੀ ਰਾਜਵੀਰ।
ਆਹ ਹੀ ਕਰਨ ਲੱਗਿਆ ਮੈਂ।
ਉਹ ਭਰਾਵਾ ਪੁੱਛ ਨਾ।
ਹਾਂ।
ਬੁੜੀਆਂ ਬਿਨਾਂ ਕਾਹਦਾ ਕੰਮ ਹੁੰਦਾ ਯਾਰ।
ਅੱਛਾ।
ਉਹ ਮੈਂ ਲੈ ਲਿਆ ਸਾਗ ਦਾ ਪੰਗਾ। ਉਹ ਸਿਆਪਾ ਖੜਾ ਕਰ ਲਿਆ। ਹੈਂ। ਉਹ ਮੈਂ ਸਾਗ ਦੇ ਹਿਸਾਬ ਨਾਲ ਨੂਣ ਪਾਤਾ ਉਹਦੇ 'ਚ, ਉਸੇ ਹਿਸਾਬ ਨਾਲ ਮਿਰਚਾਂ ਪਾਤੀਆਂ। ਹੁਣ ਨੂਣ ਮਿਰਚ ਹੋ ਗਿਆ ਵੱਧ। ਫਿਰ ਮੈਂ ਇੱਕ ਸਕੀਮ ਲਾਈ।
ਹਾਂ।
ਮੈਂ ਆਖਿਆ ਵੀ ਐਂ ਕਰਦੇ ਹਾਂ, ਆਪਾਂ ਚਾਰ ਸ਼ਲਗਮ ਮਾਰਦੇ ਹਾਂ ਸਾਲੇ ਦੇ ਵਿੱਚ ਉਹਦੇ।
ਬਾਪੂ ਚੱਲ ਕੇ ਫਿਰ ਕੀ ਬੈਠਾ, ਮੈਨੂੰ ਲੱਗਦਾ ਯਾਰ ਇਹ ਦੋ ਕੱਦੂ ਹੀ ਪਾਊਗਾ, ਕਿਉਂਕਿ ਲੂਣ ਮਿਰਚ ਬੜਾ ਦਿੱਤੀ ਬੈਠਾ। ਇਹ ਸਾਗ ਨਹੀਂ ਬਾਈ, ਇਹ ਸਾਡੇ ਬਾਪੂ ਦਾ ਗਦਾਵਾ ਹੈ। ਤੇ ਉਹ ਸਾਡੀ ਬੈਠੀ ਆ ਬੇਬੇ, ਪੰਗਾ ਖੜਾ ਕਰਾਇਆ ਇਹਨੇ, ਕਹਿੰਦੀ ਸਾਗ ਬਣਾ ਲਾ ਹੁਣ, ਕਹਿੰਦੀ।
ਹਾਂ ਬੇਬੇ, ਤੂੰ ਵੀ ਬੋਲ।
ਕਹਿ ਬਾਈ ਮੈਂ ਸਾਗ ਖਾਊਂਗੀ।
ਮੈਂ ਤਾਂ ਬਾਪੂ ਦਾ ਬਣਿਆ ਸਾਗ ਹੀ ਖਾਊਂਗੀ।
ਮੈਂ ਸਾਗ ਦੀ ਉਡੀਕ 'ਚ ਬੈਠਾ ਹਾਂ।
ਹਾਂ, ਸਾਗ ਵੀ।
ਹੋਰ।
ਬਸ।
ਬਾਪੂ ਆ ਤੂੰ ਸਵਾਦ ਨਹੀਂ ਬਣਾਉਂਦੀ, ਮੈਂ ਵਧੀਆ ਬਣਾਉਣਾ। ਮੈਂ ਕਿਹਾ ਚੱਲ ਅੱਜ ਤੂੰ ਧਰ ਲਾ।
ਹਾਂ ਬਾਪੂ, ਦੱਸੋ ਵੀ ਸਾਗ ਵਾਸਤੇ ਹੋਰ ਵੀ ਕੋਈ ਗੱਲ?
ਬਸ ਦੱਸਣਾ ਕੀ ਹੈ।
ਬਸ ਹੋਰ ਭਾਈ ਕੀ ਜਾਣਕਾਰੀ ਦੇਣੀ ਆ।
ਹੁਣ ਤਾਂ ਵਗਤੀ ਵਗਤੀ।
ਹੁਣ ਤਾਂ ਜਿਹੜਾ ਕੰਮ ਸੀ ਉਹ ਹੋ ਗਿਆ।
ਮੈਨੂੰ ਲੱਗਦਾ ਸਾਡਾ ਬਾਪੂ ਸਿੱਟ ਕੇ ਪਤੀਲੀ ਕਰ ਦੋ ਅੱਗੋਂ ਐਨ ਚੱਕਰ ਹੋਵੇਗਾ।
ਹੈ ਬਾਪੂ, ਜੇ ਆਪਾਂ ਉਹ ਸ਼ਲਗਮਾਂ ਦੀ ਥਾਂ ਤੇ ਥੋੜਾ ਮਿੱਠਾ ਪਾ ਲਈਏ ਵਿੱਚ?
ਹੈ ਕਮਲੀ ਕੁੜੀ।
ਜ਼ਹਿਰ ਬਣ ਜੂ।
ਕਦੇ ਸਾਗ 'ਚ ਵੀ ਮਿੱਠਾ ਪਿਆ? ਚਾਹ 'ਚ ਤਾਂ ਮੰਨ ਜਾਂਦੇ ਆ।
ਨਹੀਂ ਨਹੀਂ, ਸਾਗ 'ਚ ਫਿਰ ਲੂਣ ਘੱਟ ਜੂਗਾ ਨਾ, ਸ਼ਲਗਮ ਵੀ ਮਿੱਠੇ ਹੁੰਦੇ ਆ।
ਨਹੀਂ ਪੁੱਤ, ਇਹਦੇ ਨਾਲ ਘਟ ਜੂਗਾ।
ਠੀਕ।
ਨਹੀਂ, ਐ ਕਰੋ।
ਜ਼ਹਿਰ ਬਣਾ।
ਐ ਕਰੋ, ਆਟੇ ਦਾ ਪੇੜਾ ਜਾਂ ਕੋਈ ਥੋੜਾ ਜਿਹਾ ਲੂਣ ਮਿਰਚ ਘੱਟ ਜੂ ਉਹਦੇ ਨਾਲ।
ਆਹੋ, ਸਿਆਣੀ ਬੁੜੀ ਆ, ਪੁਰਾਣੀ ਬੁੜੀ ਆ ਉਹ, ਉਹਦੀ ਰਾਏ ਸਹੀ ਆ।
ਤੂੰ ਨਵਾਂ ਹੀ ਇਹਦਾ ਵਿਆਹ ਕੇ ਲੈ ਹੁਣ, ਕਹਿੰਦਾ ਉਹ ਪੁਰਾਣੀ ਹੈ। ਉਹ ਮੈਂ ਗੱਲੀਂ ਬਾਤੀਂ ਉਮਰ ਘਟਾ ਕੇ ਬਾਪੂ ਬੜਾ ਸ਼ੈਤਾਨ ਹੈ ਯਾਰ।